ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ, The TV NRI ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਅਸੀਂ ਉਪਭਾਸ਼ਾਵਾਂ, ਉਪਬੋਲੀਆਂ ਬਾਰੇ ਬਹੁਤ ਵਾਰ ਜ਼ਿਕਰ ਕੀਤਾ ਹੈ ਕਿ ਪੰਜਾਬੀ ਦੀਆਂ ਉਪਬੋਲੀਆਂ ਮਾਝੀ, ਮਾਲਵੀ, ਦੁਆਬੀ, ਪੁਆਧੀ, ਇਹ ਸਾਰੀਆਂ ਨੇ। ਤੇ ਅੱਜ ਗੱਲ ਕਰਨ ਲੱਗੇ ਹਾਂ ਵਿਅਕਤੀਗਤ ਵੰਨਗੀਆਂ ਬਾਰੇ ਕਿ ਅਸੀਂ ਆਪਣੇ ਮੈਸੇਜ ਨੂੰ ਕਨਵੇ ਕਰਨ ਦੇ ਲਈ, ਕਿਸੇ ਦੂਸਰੇ ਤੱਕ ਪਹੁੰਚਾਉਣ ਦੇ ਲਈ ਹੋਰ ਭਾਸ਼ਾ ਨੂੰ ਕਿਸ ਢੰਗ ਦੇ ਨਾਲ ਅਸੀਂ ਇਸਤੇਮਾਲ ਕਰਦੇ ਹਾਂ। ਉਹ ਹੁੰਦੀਆਂ ਨੇ ਵਿਅਕਤੀਗਤ ਵੰਨਗੀਆਂ। ਯਾਨੀ ਕਿ ਸਭ ਤੋਂ ਪਹਿਲੀ ਦੀ ਗੱਲ ਕਰੀਏ ਤਾਂ ਰਜਿਸਟਰੀ ਭਾਸ਼ਾ, ਯਾਨੀ ਕਿ ਕਿੱਤੇ ਨਾਲ ਸੰਬੰਧਿਤ, ਜਿਵੇਂ ਡਾਕਟਰਾਂ ਦੀ ਭਾਸ਼ਾ ਉਸ ਦੇ ਪ੍ਰੋਫੈਸ਼ਨ ਦੇ ਨਾਲ ਸੰਬੰਧਿਤ, ਉਸੇ ਤਰ੍ਹਾਂ ਦੀ ਵੋਕੈਬਲਰੀ, ਉਸ ਤਰ੍ਹਾਂ ਦੀ ਉਹਨਾਂ ਦੀ ਭਾਸ਼ਾ ਜਿਹੜੀ ਉਹ ਆਪਸ ਦੇ ਵਿੱਚ ਡਿਸਕਸ਼ਨ ਕਰਦੇ ਆ ਜਾਂ ਗੱਲਬਾਤ ਕਰਦੇ। ਇਸੇ ਤਰ੍ਹਾਂ ਕਿੱਤੇ ਨਾਲ ਸੰਬੰਧਿਤ ਦੀ ਗੱਲ ਕਰ ਰਹੇ ਹਾਂ ਤਾਂ ਲੁਹਾਰ, ਤਰਖਾਣ, ਸੁਨਿਆਰ, ਇਹਨਾਂ ਦੀ ਆਪਣੀ ਭਾਸ਼ਾ, ਇਹਨਾਂ ਦੇ ਆਪਣੇ ਸ਼ਬਦ ਹੁੰਦੇ ਨੇ ਜਿਹੜੇ ਉਹ ਇਹਨਾਂ ਦੇ ਕੰਮ ਕਰਨ ਵਾਲੇ, ਇਹਨਾਂ ਦੇ ਕਿੱਤੇ ਨਾਲ ਸੰਬੰਧਿਤ ਲੋਕਾਂ ਨੂੰ ਸਹਿਜੇ ਹੀ ਸਮਝ ਆ ਜਾਂਦੇ ਨੇ। ਅਗਲੀ ਗੱਲ ਕਰਦੇ ਹਾਂ ਗੁਪਤ ਭਾਸ਼ਾ ਦੀ, ਜਿਸ ਨੂੰ ਅਸੀਂ ਕੋਡਿੰਗ ਵਾਲੀ ਜਾਂ ਕੋਡ ਲੈਂਗੁਏਜ ਆਖ ਦਿੰਦੇ ਹਾਂ। ਯਾਨੀ ਕਿ ਆਪਣੀ ਗੱਲ ਨੂੰ ਦੂਜੇ ਤੱਕ ਪਹੁੰਚਦਾ ਕਰਨਾ ਪਰ ਕੋਡਿੰਗ ਦੇ ਜ਼ਰੀਏ, ਯਾਨੀ ਕਿ ਕੋਈ ਆਮ ਬੰਦਾ ਉਸ ਚੀਜ਼ ਨੂੰ ਸਮਝ ਨਹੀਂ ਸਕਦਾ, ਉਸ ਨੂੰ ਅਨਲੌਕ ਨਹੀਂ ਕਰ ਸਕਦਾ। ਇਹ ਜਿਹੜਾ ਉਹ ਗਰੁੱਪ ਹੋਏਗਾ ਜਾਂ ਜਿੱਥੋਂ ਤੱਕ ਉਹ ਪਹੁੰਚਦੀ ਕਰਨੀ ਆ, ਉਹੀ ਇਸ ਨੂੰ ਅਨਲੌਕ ਕਰ ਪਾਏਗਾ, ਇਸ ਕੋਡ ਨੂੰ, ਇਸ ਗੁਪਤ ਭਾਸ਼ਾ ਨੂੰ ਸਮਝ ਪਾਏਗਾ। ਯਾਨੀ ਕੋਈ ਆਮ ਬੰਦਾ ਸਹਿਜੇ ਇਸ ਨੂੰ ਸਮਝ ਨਹੀਂ ਸਕਦਾ। ਗੁਪਤ ਭਾਸ਼ਾ ਜਿਹੜੀ ਇਸਤੇਮਾਲ ਕਰਨ ਵਾਲੇ ਜ਼ਿਆਦਾਤਰ ਡਿਫੈਂਸ ਦੇ ਵਿੱਚ, ਯਾਨੀ ਕਿ ਆਰਮੀ, ਫੌਜੀ, ਹੈ ਨਾ, ਜਿਸ ਤਰ੍ਹਾਂ ਵੀ ਡਿਫੈਂਸ ਦੇ ਲੋਕ ਨੇ ਉਹ ਇਸ ਨੂੰ ਇਸਤੇਮਾਲ ਕਰਦੇ ਨੇ। ਨਿਹੰਗ ਸਿੰਘ ਇਸ ਭਾਸ਼ਾ ਦਾ ਇਸਤੇਮਾਲ ਕਰਦੇ ਨੇ, ਗੁਪਤ ਭਾਸ਼ਾ ਦਾ। ਜਿਵੇਂ ਅਸੀਂ ਅਕਸਰ ਹੀ ਸਾਰਿਆਂ ਨੇ ਬੜੀ ਕਾਮਨ ਜਿਹੀ ਗੱਲ ਉਹਨਾਂ ਦੇ ਮੂੰਹੋਂ ਸੁਣੀ ਆ ਕਿ ਉਹ ਦੁੱਧ ਨੂੰ ਸਮੁੰਦਰ ਆਖ ਦਿੰਦੇ ਨੇ। ਤੇ ਇਸ ਤਰ੍ਹਾਂ ਹੀ ਉਹ ਇਹਦਾ ਕਾਰਨ ਇਹ ਹੁੰਦਾ ਨਾ ਵੀ ਕਿਸੇ ਦੂਜੇ ਨੂੰ ਨਾ ਸਮਝ ਆ ਜਾਵੇ, ਉਹ ਉੱਥੋਂ ਤੱਕ ਹੀ ਸੀਮਤ ਰਵੇ ਤੇ ਉਹਨਾਂ ਦਾ ਮੈਸੇਜ ਜਿਹੜਾ ਆ ਪ੍ਰੋਪਰ ਢੰਗ ਦੇ ਨਾਲ ਕਨਵੇ ਹੋ ਜਾਵੇ। ਯਾਨੀ ਜਾਸੂਸੀ ਕਰਨ ਟਾਈਮ ਵੀ ਇਹ ਚੀਜ਼ਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਹੋਰ ਜਿਹੜੀ ਭਾਸ਼ਾ ਹੁੰਦੀ ਆ ਉਸ ਨੂੰ ਰਜਿਸਟਰੀ ਭਾਸ਼ਾ ਹੋ ਗਈ, ਆਪਣੀ ਕੋਡ ਭਾਸ਼ਾ ਹੋ ਗਈ। ਇਸ ਤੋਂ ਬਾਅਦ ਆਉਂਦੀ ਆ ਪਿਜਨ ਭਾਸ਼ਾ। ਵਿਅਕਤੀਗਤ ਵੰਨਗੀਆਂ ਦੇ ਵਿੱਚ ਇਹ ਕੰਮ ਚਲਾਊ ਭਾਸ਼ਾ ਹੁੰਦੀ ਆ। ਮੈਨੂੰ ਜਿੱਥੋਂ ਤੱਕ ਲੱਗਦਾ, ਮੇਰਾ ਮੰਨਣਾ ਵੀ ਪਿਜਨ ਭਾਸ਼ਾ ਜਿਹੜੀ ਇਹ ਹੋ ਗਈ ਨਾ ਵੀ ਆਪਾਂ ਮੰਨਦੇ ਸੀ ਵੀ ਕਬੂਤਰਾਂ ਰਾਹੀਂ ਆਪਣਾ ਜਿਹੜੀ ਗੱਲ ਆ ਦੂਜੇ ਤੱਕ ਪਹੁੰਚਦੀ ਕਰਨੀ, ਸ਼ਾਇਦ ਇਹ ਉਸ ਤੋਂ ਹੀ ਬਣੀ ਹੋਵੇਗੀ। ਇਸ ਤੋਂ ਇਲਾਵਾ ਕ੍ਰੀਓਲ ਆ ਜਾਂਦੀ ਹੈ, ਜਿਹੜੀ ਸਥਾਨਿਕ ਭਾਸ਼ਾ ਬਣ ਜਾਂਦੀ ਹੈ, ਯਾਨੀ ਕੋਈ ਵੀ ਕਿਤੇ ਬੋਲੀ ਜਾਣ ਵਾਲੀ ਚੀਜ਼ ਜਿਹੜੀ ਉੱਥੋਂ ਦੀ ਹੋਈ ਕੋਈ ਖਾਸ ਚੀਜ਼ ਹੋਵੇ, ਉਹ ਉਸ ਨੂੰ ਕਿਸ ਨਾਮ ਦੇ ਨਾਲ ਬੁਲਾਉਣ ਲੱਗ ਜਾਂਦੇ ਨੇ। ਤਾਂ ਜਿਹੜੀ ਉਹ ਆਮ ਯਾਨੀ ਕੰਮ ਚਲਾਊ ਵਾਲੀ ਭਾਸ਼ਾ ਵੀ ਕਈ ਵਾਰੀ ਸਥਾਨਿਕ ਹੋ ਨਿਬੜਦੀ ਆ। ਸੋ ਇਹ ਸੀਗੀਆਂ ਇਸ ਦੀਆਂ ਵਿਅਕਤੀਗਤ ਵੰਨਗੀਆਂ, ਜਾਣੀ ਆਪਣੇ ਮੈਸੇਜ ਨੂੰ ਦੂਜੇ ਤੱਕ ਕਨਵੇ ਕਰਨ ਦੇ ਆਪਣੇ ਵੱਖਰੇ ਢੰਗ। ਇਸਤੇਮਾਲ ਤਾਂ ਭਾਸ਼ਾ ਦਾ ਹੀ ਹੋ ਰਿਹਾ, ਮੌਖਿਕ ਰੂਪ ਦਾ ਹੋ ਰਿਹਾ ਚਾਹੇ ਲਿਖਿਤ ਰੂਪ ਦਾ ਹੋ ਰਿਹਾ, ਪਰ ਉਹਦੀਆਂ ਵੰਨਗੀਆਂ ਵੱਖਰੀਆਂ, ਇਸ ਲਈ ਇਸ ਨੂੰ ਵਿਅਕਤੀਗਤ ਵੰਨਗੀਆਂ ਦੇ ਵਿੱਚ ਰੱਖਿਆ ਜਾਂਦਾ। ਸੋ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।